ਗੁਰੂ ਪਿਆਰਿਓ, ਅੱਜ ਦੋ ਹਜ਼ਾਰ ਪੱਚੀ ਚੜ੍ਹਿਆ ਹੈ। ਪਿਛਲੇ ਸਾਲ ਵਿੱਚ ਬਹੁਤ ਕੁਝ ਸਾਨੂੰ ਵੇਖਣਾ ਵੀ ਪਿਆ ਤੇ ਸਹਿਣਾ ਵੀ ਪਿਆ। ਸਤਿਗੁਰੂ ਜੀ ਦੇ ਅੱਗੇ ਇਹੀ ਅਰਦਾਸ ਬੇਨਤੀ ਆ ਕਿ ਜਗਤ ਜਲੰਦਾ ਰੱਖ ਲਿਆ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲਿਓ ਵਾਰ। ਸਤਿਗੁਰੂ ਜੀ ਕਿਰਪਾ ਕਰਿਓ, ਆਉਣ ਵਾਲੇ ਸਮੇਂ 'ਚ ਖਾਲਸੇ ਦੀ ਬੋੜੀ ਕਰੋ, ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰੋ ਤੇ ਖਾਲਸਾ ਪੰਥ ਵਿੱਚ ਏਕਤਾ ਇਤਫਾਕ ਬਖਸ਼ੋ ਜੀ। ਸਾਰੀਆਂ ਹੀ ਸੰਗਤਾਂ ਨੂੰ ਆਉਣ ਵਾਲੇ ਸਮੇਂ ਵਿੱਚ ਸਤਿਗੁਰ ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਖੁਸ਼ੀਆਂ ਬਖਸ਼ਿਸ਼ ਕਰਨ, ਇਹੀ ਅਰਦਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਨਵਾਂ ਸਾਲ ਕੁਝ ਪੁਰਾਣ ਪੁਰਾਣਾ ਸਾਲ ਵੀਹ ਸੌ ਚੌਵੀ ਕੁਝ ਮਿੱਠੀਆਂ ਯਾਦਾਂ ਛੱਡਦਾ ਹੋਇਆ ਤੇ ਕੌੜੀਆਂ ਯਾਦਾਂ ਨੂੰ ਨਾਲ ਲੈ ਕੇ ਅੱਜ ਸੰਪੂਰਨ ਹੋਇਆ। ਅਸੀਂ ਸਤਿਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਖੜ੍ਹੇ ਅਰਦਾਸ ਕਰਦੇ ਹਾਂ ਕਿ ਸਾਲ ਵੀਹ ਸੌ ਪੱਚੀ ਨਵਾਂ ਸਾਲ ਸਮੂਹ ਸੰਗਤਾਂ ਲਈ, ਲੁਕਾਈ ਲਈ, ਸਾਰੀ ਲੁਕਾਈ ਲਈ ਇੱਕ ਨਵਾਂ ਖੁਸ਼ੀਆਂ ਖੇੜਿਆਂ ਤੇ ਖੁਸ਼ਹਾਲੀਆਂ ਭਰਿਆ ਨਵੇਂ ਮੀਲ ਪੱਥਰ ਲੈ ਕੇ ਆਵੇ ਤੇ ਦੇਸ਼ ਦੇ ਵਿੱਚ ਕੁੱਲ ਵਿਸ਼ਵ ਦੀ ਸ਼ਾਂਤੀ, ਆਪਸੀ ਭਾਈਚਾਰਾ ਦੀ ਮਜ਼ਬੂਤ ਕਰਨ ਲਈ ਇੱਕ ਨਵੇਂ ਰਾਹ ਪੱਧਰੇ ਲੈ ਕੇ ਆਵੇ, ਜਿਸ ਦੇ ਨਾਲ ਸਾਰੀ ਸੰਗ ਦੁਨੀਆ ਦੇ ਵਿੱਚ ਆਪਸੀ ਭਾਈਚਾਰਾ ਮਜ਼ਬੂਤ ਹੋਵੇ, ਸੁੱਖ ਸ਼ਾਂਤੀ ਆਵੇ ਤੇ ਆਪ ਆਪਸੀ ਜੋ ਪੁਰਾਣੇ ਸਾਲ ਸਾਲਾਂ ਦੇ ਵਿੱਚ ਮਨੁੱਖਤਾ ਦੇ ਵਿੱਚ ਜੋ ਵਖਰੇਵੇਂ ਸੀ, ਜੋ ਅੱਤਵਾਦ ਸੀ, ਗੈਂਗਵਾਰ ਵਾਰ ਸੀ, ਉਹਦੇ ਤੋਂ ਮੁਕਤ ਹੋਏ ਤੇ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਵੀ ਚੰਗੇ ਰਸਤੇ 'ਤੇ ਆਣ ਕੇ ਸਮਾਜ ਦੇ ਨਿਰਮਾਣ ਦੇ ਵਿੱਚ ਆਪਣਾ ਯੋਗਦਾਨ ਪਾਵੇ।
ਜੋ ਜਿਹੜਾ ਸਿੱਖੀ ਤੌਰ ਤੇ ਹੈ ਉਹ ਤੇ ਚੇਤ ਦੇ ਮਹੀਨੇ ਵਿੱਚ ਚੜ੍ਹਦਾ ਹੈ ਸਾਲ, ਪਰ ਫਿਰ ਵੀ ਜਿਹੜਾ ਅੱਜ ਸਾਲ ਚੜ੍ਹਿਆ ਸਾਰਿਆਂ ਵਾਸਤੇ ਗੁਰੂ ਮਹਾਰਾਜ ਜੀ ਚੜ੍ਹਦੀਆਂ ਕਲਾ ਬਖਸ਼ਣ, ਤੰਦਰੁਸਤੀਆਂ ਦਾਤਾਂ ਬਖਸ਼ਣ, ਨਾਮ ਬਾਣੀ ਦੇ ਪਿਆਰ ਬਖਸ਼ਿਸ਼ ਕਰਨ, ਹਰ ਮੈਦਾਨ ਫਤਿਹ ਕਰਨ, ਕਿਸੇ ਗੱਲ ਦੀ ਟੋਟ ਨਹੀਂ ਆਉਣ ਕਰ। ਸੋ ਗੁਰਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਤੇ ਵਡਭਾਗਾ ਬਣਾਓ। ਗੁਰਬਾਣੀ ਵਿੱਚ ਸਭ ਕੁਝ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜੋ ਵੀ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ, ਗੁਰਦੁਆਰਾ ਕੰਧ ਸਾਹਿਬ ਤੋਂ ਮੰਗੇਗੋ, ਉਹ ਤੁਹਾਨੂੰ ਮਿਲੇਗਾ, ਕਿਉਂਕਿ ਇਹ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਕੰਧ ਸਾਹਿਬ ਕੰਧ ਅਜੇ ਵੀ ਮੌਜੂਦ ਹੈ, ਜੋ ਕਿ ਤੁਸੀਂ ਦੂਰੋਂ ਦੁਰੇਡਿਆਂ ਤੋਂ ਆ ਕੇ ਦਰਸ਼ਨ ਕਰਦੇ ਹੋ ਤੇ ਆਪਣੇ ਜੀਵਨ ਨੂੰ ਸਫਲਾ ਤੇ ਵਡਭਾਗਾ ਬਣਾਉਂਦੇ ਹੋ। ਸੋ ਵੱਧ ਤੋਂ ਵੱਧ ਬੇਨਤੀ ਹੈ ਕਿ ਗੁਰੂ ਘਰ ਨਾਲ ਜੁੜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਨਾਮ ਬਾਣੀ ਨਾਲ ਪਿਆਰ ਕਰੋ ਔਰ ਨਿਤਨੇਮੀ ਬਣ ਕੇ, ਗੁਰੂ ਵਾਲੇ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਾਰਿਆਂ ਨੂੰ ਫੇਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।